ਹੰਸਾਲੀ ਵਾਲੇ ਸੰਤਾਂ ਦੀ ਕਿਰਪਾ ਦੇ ਨਾਲ ਰਾਜਵੀਰ ਜਵੰਦਾ ਦੇ ਇਲਾਜ ਦੌਰਾਨ ਕਿਹੜਾ ਚਮਤਕਾਰ ਵਾਪਰਿਆ? ਫੇਫੜਿਆਂ ਨੂੰ ਬਚਾਉਣ ਲਈ ਪਾਈਪ ਨਾਲ ਹਵਾ ਬਾਹਰ ਕੱਢਣੀ ਪਈ, ਜਿੱਥੇ ਪੂਰੀ ਜਾਣਕਾਰੀ ਇੱਕ ਡਾਕਟਰ ਦੇ ਵੱਲੋਂ ਸਾਂਝੀ ਕੀਤੀ ਗਈ ਆ। ਸੋ ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸੋ ਆਖਰ ਇਹ ਚੀਜ਼ਾਂ ਜਿਹੜੀਆਂ ਨੇ ਉਹ ਇੰਨੀਆਂ ਜ਼ਿਆਦੇ ਕਿਉਂ ਵਿਗੜ ਜਾਂਦੀਆਂ ਨੇ, ਜਾਂ ਫਿਰ ਇੰਝ ਕਹਿ ਲਈਏ ਵੀ ਅਰਦਾਸਾਂ ਜਿਹੜੀਆਂ ਨੇ ਉਹ ਕਬੂਲ ਕਿਵੇਂ ਹੁੰਦੀਆਂ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਨੇ ਅਪਾਰ ਕਿਰਪਾ ਕੀਤੀ ਹੈ, ਮਿਹਰਾਮਤ ਕੀਤੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ। ਗੁਰਮੁਖ ਪਿਆਰਿਓ, ਜੋ ਸਾਡਾ ਵੀਰ ਜਿਸ ਦਾ ਨਾਮ ਰਾਜਵੀਰ ਜਵੰਦਾ ਕਰਕੇ ਜੋ ਆਪਾਂ ਜਾਣਦੇ ਹੀ ਹਾਂ, ਇੱਕ ਮੰਨਿਆ ਚਿਹਰਾ ਆ ਜਿਹਨੂੰ ਸਾਰੇ ਜਾਣਦੇ ਆ। ਸਾਧ ਸੰਗਤ, ਉਸ ਵੀਰ ਦੇ ਨਾਲ ਜੋ ਕੁਝ ਹੋਇਆ ਉਹ ਆਪਾਂ ਸਾਰਿਆਂ ਨੇ ਵੇਖਿਆ ਆ। ਗੁਰਮੁਖ ਪਿਆਰਿਓ, ਉਸ ਵੀਰ ਦੇ ਨਾਲ ਜੋ ਕੁਝ ਹੋਇਆ, ਸਾਧ ਸੰਗਤ, ਐਕਸੀਡੈਂਟ ਹੋਇਆ, ਕਿੰਨਾ ਭਿਆਨਕ ਐਕਸੀਡੈਂਟ ਹੋਇਆ, ਬਹੁਤ ਮਾੜਾ ਹੋਇਆ, ਬੜੀ ਇੱਕ ਕ੍ਰਿਟੀਕਲ ਕੰਡੀਸ਼ਨ ਉਸ ਵੀਰ ਦੀ ਰਹੀ ਹੈ ਤੇ ਉਸ ਵੀਰ ਨੂੰ ਜਿਹੜਾ ਹੈ ਬਹੁਤ ਕੁਝ ਵੇਖਣਾ ਪਿਆ ਤੇ ਬੜਾ ਕੁਝ ਜਿਹੜਾ ਹੈ ਉਸ ਵੀਰ ਨੂੰ ਜਰਨਾ ਪਿਆ ਹੈ। ਕਹਿਣ ਤੋਂ ਭਾਵ ਵੀ ਇੱਕ ਇਹੋ ਜਿਹੀ ਹਾਲਤ ਦੇ ਵਿੱਚੋਂ ਗੁਜ਼ਰ ਕੇ ਉਹ ਇੱਕ ਆਪਾਂ ਇੰਝ ਕਹਿ ਸਕਦੇ ਹਾਂ ਵੀ ਉਹਦਾ ਦੁਬਾਰਾ ਤੋਂ ਹੀ ਜਨਮ ਹੋਇਆ ਸਾਧ ਸੰਗਤ। ਇਸ ਗੱਲ ਨੂੰ ਜੇ ਆਪਾਂ ਇੰਝ ਕਹਿ ਲਈਏ ਤਾਂ ਸ਼ਾਇਦ ਕੋਈ ਅਤਕਥਨੀ ਨਹੀਂ ਹੋਵੇਗੀ। ਉਸ ਵੀਰ ਦਾ ਦੁਬਾਰਾ ਹੀ ਜਨਮ ਹੋਇਆ। ਗੁਰਮੁਖ ਪਿਆਰਿਓ, ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਦੇਖੋ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਸਨ ਉਹ ਹੰਸਾਲੀ ਸਾਹਿਬ ਗਏ। ਹੰਸਾਲੀ ਸਾਹਿਬ ਜਾ ਕੇ ਉਹਨਾਂ ਨੇ ਅਰਦਾਸ ਕੀਤੀ ਤੇ ਜਾ ਕੇ ਅਰਦਾਸ ਕੀਤੀ, ਕਹਿੰਦੇ ਮਹਾਂਪੁਰਖੋ, ਹੇ ਬਾਬਾ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਸਾਡੇ ਤੇ ਕਿਰਪਾ ਕਰ ਦਿਓ, ਸਾਡੇ ਤੇ ਮਿਹਰ ਕਰ ਦਿਓ। ਇੰਨਾ ਵੱਡਾ ਜਿਹੜਾ ਸਾਡੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ, ਉਸ ਨੂੰ ਤੁਸੀਂ ਹੀ ਦੂਰ ਕਰ ਸਕਦੇ ਹੋ ਮੇਰੇ ਮਾਲਕ ਜੀ, ਤੁਸੀਂ ਹੀ ਉਸ ਨੂੰ ਜਿਹੜਾ ਹੈ ਸਾਨੂੰ ਦੂਰ ਕਰ ਸਕਦੇ ਹੋ ਇਹਨਾਂ ਦੁੱਖਾਂ ਦੇ ਵਿੱਚੋਂ। ਸਾਡੇ ਤੇ ਇੰਨੀ ਕੁ ਕਿਰਪਾ ਕਰ ਦਿਓ, ਸਾਡੇ ਤੇ ਇੰਨੀ ਕੁ ਮਿਹਰ ਕਰ ਦਿਓ। ਹੁਣ ਵੇਖੋ, ਇਹਦੀ ਅਰਦਾਸ ਕਰਕੇ ਭਰੋਸਾ ਰੱਖਣਾ, ਭਰੋਸਗੀ ਜਤਾ ਦੇਣੀ, ਇਹ ਕਿਸੇ ਵਿਰਲੇ ਵਿਰਲੇ ਦੇ ਹਿੱਸੇ ਆਉਂਦਾ। ਸਾਧ ਸੰਗਤ, ਹੰਸਾਲੀ ਵਾਲੇ ਸੰਤਾਂ ਦੀ ਕਿਰਪਾ ਹੋਈ, ਜਾਂ ਇੰਝ ਕਹਿ ਲਓ ਵੀ ਉਸ ਅਸਥਾਨ ਦੀ ਕਿਰਪਾ ਹੋਈ, ਉਹ ਬੰਦਗੀ ਵਾਲੇ ਅਸਥਾਨ ਦੀ ਕਿਰਪਾ ਹੋਈ, ਉਹ ਬੰਦਗੀ ਵਾਲੇ ਮਹਾਂਪੁਰਖਾਂ ਦੇ ਅਸਥਾਨ ਦੇ ਵਿੱਚ ਐਡੀ ਕਿਰਪਾ ਹੈ ਜਿੱਥੇ ਮਹਾਂਪੁਰਖਾਂ ਨੇ ਬਾਣੀ ਪੜ੍ਹੀ ਹੋਵੇ। ਸਾਧ ਸੰਗਤ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਉਹ ਵੀਰ ਹਾਲਤ ਦੇ ਵਿੱਚੋਂ ਬਾਹਰ ਆਇਆ। ਡਾਕਟਰ ਨੇ ਦੱਸਿਆ, ਕਹਿੰਦੇ ਵੀ ਇਲਾਜ ਦੌਰਾਨ ਇੱਕ ਚਮਤਕਾਰ ਹੀ ਵਾਪਰਿਆ, ਕਿਉਂਕਿ ਲੱਖਾਂ ਲੋਕਾਂ ਨੇ ਅਰਦਾਸਾਂ ਕੀਤੀਆਂ ਨੇ। ਚਲੋ, ਇੱਕ ਇਹ ਵੀਰ ਜਿਹੜਾ ਹੈ ਨਾਮੀ ਚਿਹਰਾ ਹੈ, ਤੇ ਸਾਧ ਸੰਗਤ, ਇਹਦੇ ਲਈ ਹਰ ਕਿਸੇ ਨੇ ਅਰਦਾਸ ਕੀਤੀ, ਕਿਉਂਕਿ ਸਾਰੇ ਜਾਣਦੇ ਨੇ ਇਸ ਨੂੰ, ਇਸ ਵੀਰ ਦੇ ਲਈ ਸਾਰਿਆਂ ਨੇ ਅਰਦਾਸ ਕੀਤੀ, ਚੰਗੀ ਗੱਲ ਹੈ। ਤੇ ਕਈ ਉਹਨਾਂ ਬਾਰੇ ਸੋਚੋ ਵੀ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਵੀ ਨਹੀਂ ਲੱਗ ਪਾਉਂਦਾ, ਜਿਹੜੇ ਕਵਰੇਜ ਦੇ ਵਿੱਚ ਆਉਂਦੇ ਹੀ ਨਹੀਂ ਸਾਧ ਸੰਗਤ, ਜਿਨ੍ਹਾਂ ਬਾਰੇ ਆਪਾਂ ਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਵੀ ਉਹ ਕੌਣ ਨੇ, ਕਿੱਥੇ ਨੇ, ਕਿੰਨੇ ਕੁ ਐਕਸੀਡੈਂਟ ਹੁੰਦੇ ਨੇ। ਸੋ ਸਾਧ ਸੰਗਤ, ਕਦੇ ਉਹਨਾਂ ਵੱਲ ਸੋਚ ਕੇ ਵੇਖੀਏ। ਮੈਂ ਕਈ ਵਾਰੀ ਆਪ ਜੀ ਦੇ ਨਾਲ ਇਸ ਵਿਸ਼ੇ ਤੇ ਵੀ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ। ਗੁਰਮੁਖ ਪਿਆਰਿਓ, ਉਹ ਵੱਖਰੇ ਨੇ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਲੱਗਦਾ, ਜਿਨ੍ਹਾਂ ਬਾਰੇ ਸਾਨੂੰ ਜਾਣਕਾਰੀ ਉਹ ਨਹੀਂ ਹੁੰਦੀ ਵੀ ਉਹ ਕੌਣ ਨੇ, ਜਿਨ੍ਹਾਂ ਦੇ ਐਕਸੀਡੈਂਟ ਹੋ ਜਾਂਦੇ ਨੇ, ਉਹਨਾਂ ਦੀ ਉਹਨਾਂ ਦਾ ਕੌਣ ਵਾਲੀ ਹੈ। ਇਸ ਕਰਕੇ ਮੈਂ ਬੇਨਤੀਆਂ ਇਹੋ ਕਰਨਾ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ ਸਾਰੇ ਜਾਣੇ, ਇੱਕ ਦੂਜੇ ਨਾਲ ਵੈਰ ਵਿਰੋਧ ਨਾ ਰੱਖੋ, ਇੱਕ ਦੂਜੇ ਲਈ ਅਰਦਾਸ ਕਰਿਆ ਕਰੋ। ਸਤਿਗੁਰੂ ਜੀ ਤੁਹਾਡੀ ਕਿਰਪਾ ਹੈ, ਮੇਰੇ ਮਾਲਕ ਜੀ ਤੁਹਾਡੀ ਕਿਰਪਾ ਹੈ, ਜੋ ਕੁਝ ਹੈ ਅੱਜ ਸਾਡੇ ਪਾਸ ਹੈ ਸਤਿਗੁਰੂ, ਇਹ ਕਿਰਪਾ ਰੱਖਿਓ, ਇਹ ਮੇਰੇ ਮਾਲਕ ਜੀ ਇਹ ਸਾਡੇ ਤੇ ਮਿਹਰ ਰੱਖਿਓ। ਮੇਰੇ ਸਤਿਗੁਰੂ ਜੀ ਕਿਰਪਾ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਕਿਰਪਾ ਹੈ ਨਾ ਉਹ ਜ਼ਰੂਰ ਵਰਤੇਗੀ ਪਿਆਰਿਓ। ਔਰ ਇੱਕ ਵੱਡਾ ਚਮਤਕਾਰ ਹੀ ਹੋਇਆ, ਕਿਉਂਕਿ ਜਿਹਦੇ ਲਈ ਅਰਦਾਸਾਂ ਹੋਣ ਤੇ ਸਾਧ ਸੰਗਤ ਪਰਮਾਤਮਾ ਉਹਦੇ ਤੇ ਆਪਣੇ ਆਪ ਕਿਰਪਾ ਕਰਦਾ, ਸਤਿਗੁਰੂ ਮਹਾਰਾਜ ਉਹਦੇ ਤੇ ਆਪਣੇ ਆਪ ਕਿਰਪਾ ਕਰਦੇ ਨੇ। ਸਾਧ ਸੰਗਤ, ਇਹ ਗੁਰੂ ਦੀ ਕਿਰਪਾ ਹੈ, ਸਭ ਤੋਂ ਵੱਡੀ ਕਿਰਪਾ ਵਰਤੀ ਹੈ। ਜਿਸ ਹਿਸਾਬ ਦੇ ਨਾਲ ਉਸ ਵੀਰ ਦੀ ਹਾਲਤ ਨੂੰ ਦੱਸਿਆ ਜਾ ਰਿਹਾ ਸੀ ਤੇ ਸ਼ਾਇਦ ਹੀ ਉਸਦੇ ਜਿਹੜੇ ਚਾਂਸਸ ਸੀ ਡਾਕਟਰਾਂ ਦੇ ਮੁਤਾਬਕ ਬਹੁਤ ਘੱਟ ਸੀ ਬਚਣ ਦੇ। ਸੋ ਗੁਰਮੁਖ ਪਿਆਰੇ, ਉਸ ਵੀਰ ਤੇ ਬਹੁਤ ਵੱਡਾ ਚਮਤਕਾਰ ਹੋਇਆ। ਸਤਿਗੁਰੂ ਮਹਾਰਾਜ ਐਸਾ ਚਮਤਕਾਰ ਸਾਰਿਆਂ ਨਾਲ ਕਰੇ, ਸਤਿਗੁਰੂ ਸਾਰਿਆਂ ਤੇ ਕਿਰਪਾ ਕਰੇ, ਮੇਰੇ ਮਾਲਕ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਦੇਣ, ਸਾਰਿਆਂ ਨੂੰ ਜਿਹੜਾ ਹੈ ਇੱਕ ਵਧੀਆ ਜੀਵਨ ਦੇਣ। ਚਲੋ ਪਰਮਾਤਮਾ ਨੇ ਕਿਰਪਾ ਕਰ ਦਿੱਤੀ। ਕਹਿਣ ਤੋਂ ਭਾਵ ਵੀ ਜਿਹਦੇ ਲਈ ਅਰਦਾਸਾਂ ਹੋਣ ਤੇ ਸਤਿਗੁਰੂ ਮਹਾਰਾਜ ਇੰਨੇ ਲੋਕਾਂ ਦੀਆਂ ਅਰਦਾਸਾਂ ਨੂੰ ਠੁਕਰਾ ਨਹੀਂ ਸਕਦਾ। ਸਾਧ ਸੰਗਤ, ਕਿਸੇ ਦਾ ਜੀਵਨ ਕਿਵੇਂ ਹੈ ਦਾ ਜੀਵਨ, ਮੰਨ ਲਓ ਹੁਣ ਸਾਡਾ ਤੇ ਕੋਈ ਜੀਵਨ ਹੀ ਹੈ ਨਹੀਂ, ਠੀਕ ਹੈ ਜੀ। ਤੇ ਹੁਣ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਨੇ, ਕੋਈ ਕਿੰਨਾ ਪਾਠ ਕਰਦਾ, ਕੋਈ ਕਿਵੇਂ ਕਰਦਾ, ਸਾਧ ਸੰਗਤ ਉਹਨਾਂ ਸਾਰਿਆਂ ਦੀ ਅਰਦਾਸ ਪਰਮਾਤਮਾ ਨੂੰ ਪ੍ਰਵਾਨ ਕਰਨੀ ਪਈ ਤੇ ਉਹਨਾਂ ਸਾਰਿਆਂ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣਾ ਫੈਸਲਾ ਜਿਹੜਾ ਹੈ ਉਹ ਬਦਲ ਦਿੱਤਾ, ਉਹ ਚੇਂਜ ਕਰ ਦਿੱਤਾ ਸਾਧ ਸੰਗਤ। ਤੇ ਸਾਰਿਆਂ ਨੂੰ ਜਿਹੜਾ ਹੈ ਪਰਮਾਤਮਾ ਨੇ ਇੱਕੋ ਹੀ ਗੱਲ ਸਮਝਾ ਦਿੱਤੀ, ਭਾਈ ਜੇ ਮਿਲ ਕੇ ਇਕੱਤਰਤ ਹੋ ਕੇ ਇਕੱਠੇ ਹੋ ਕੇ ਤੁਸੀਂ ਰੱਬ ਅੱਗੇ ਬੇਨਤੀਆਂ ਕਰੋ ਤੇ ਵੱਡੇ ਤੋਂ ਵੱਡੇ ਖਤਰੇ ਨੂੰ ਵੀ ਟਾਲਿਆ ਜਾ ਸਕਦਾ ਹੈ। ਸਾਧ ਸੰਗਤ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਪਰਮਾਤਮਾ ਦਾ ਫੈਸਲਾ ਵੀ ਬਦਲ ਜਾਂਦਾ ਹੈ, ਸੰਗਤ ਦੇ ਅੱਗੇ, ਰੱਬ ਦੇ ਭਗਤਾਂ ਅੱਗੇ ਉਹਦਾ ਫੈਸਲਾ ਜਿਹੜਾ ਹੈ ਚੇਂਜ ਹੋ ਜਾਂਦਾ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਐਸੀ ਕਿਰਪਾ ਕੀਤੀ। ਹੁਣ ਕਹਿਣ ਤੋਂ ਭਾਵ ਇਹ ਵੇ ਕਿ ਉਹ ਵੀਰ ਦਾ ਜਿਹੜਾ ਐਕਸੀਡੈਂਟ ਹੋਇਆ ਸਾਧ ਸੰਗਤ, ਬਚਾਅ ਹੋ ਗਿਆ, ਬਚਤ ਰਹਿ ਗਈ। ਸਤਿਗੁਰੂ ਨੇ ਆਪਣਾ ਫੈਸਲਾ ਬਦਲ ਦਿੱਤਾ, ਆਪਣੇ ਪਿਆਰਿਆਂ ਦੇ ਅੱਗੇ ਆਪਣੇ ਪਿਆਰਿਆਂ ਦੀ ਜਿਹੜੀ ਹੈ ਉਸਨੇ ਲਾਜ ਰੱਖੀ ਹੈ, ਸਭ ਤੋਂ ਵੱਡੀ ਗੱਲ। ਔਰ ਦੂਜੀ ਗੱਲ ਸਾਧ ਸੰਗਤ, ਇਹ ਇਸ ਤੋਂ ਵੱਡਾ ਕੋਈ ਹੋਰ ਚਮਤਕਾਰ ਨਹੀਂ ਹੋ ਸਕਦਾ ਜਿਹਦੀ ਕੋਈ ਆਸ ਨਾ ਹੋਵੇ। ਪਰਿਵਾਰ ਵਾਲਿਆਂ ਨੂੰ ਪੁੱਛ ਕੇ ਵੇਖੋ, ਉਹਨਾਂ ਨੂੰ ਕੋਈ ਆਸ ਨਹੀਂ ਸੀ ਸਾਧ ਸੰਗਤ, ਤੇ ਪਰਮਾਤਮਾ ਨੇ ਚਮਤਕਾਰ ਹੀ ਕੀਤਾ ਉਹਨਾਂ ਲਈ। ਸਾਧ ਸੰਗਤ, ਸਭ ਤੋਂ ਵੱਡਾ ਇਹ ਚਮਤਕਾਰ ਵਾਪਰਿਆ।
ਫੇਫੜਿਆਂ ਨੂੰ ਬਚਾਉਣ ਦੇ ਲਈ ਪਾਈਪ ਨਾਲ ਹਵਾ ਬਾਹਰ ਕੱਢੀ ਗਈ, ਡਰੇਨ ਪਾਈਪ ਦੀ ਵਰਤੋਂ ਸ਼ਾਇਦ ਕੀਤੀ ਗਈ। ਤੇ ਡਾਕਟਰ ਨੇ ਜਿਹੜੀ ਕਹਾਣੀ ਦੱਸੀ ਹੈ ਉਸ ਦੇ ਮੁਤਾਬਕ ਇਹੋ ਲੱਗਦਾ ਹੈ ਵੀ ਡਾਕਟਰਾਂ ਦਾ ਮੰਨਣਾ ਵੀ ਸੀ ਸ਼ਾਇਦ ਹੀ ਬਚਾ ਪਾਈਏ, ਪਰ ਕੋਸ਼ਿਸ਼ ਜਾਰੀ ਰੱਖੀ, ਅਸੀਂ ਵੀ ਰੱਬ ਤੇ ਭਰੋਸਾ ਕਰਕੇ ਕੋਸ਼ਿਸ਼ ਜਾਰੀ ਰੱਖੀ। ਤੇ ਉਸ ਮਹਿਲਾ ਡਾਕਟਰ ਨੇ ਇੱਕ ਗੱਲ ਬੜੀ ਕਮਾਲ
ਉਹ ਭੈਣ ਨੇ ਦੱਸਿਆ, ਕਹਿੰਦੀ ਜਦੋਂ ਵੀ ਸਾਨੂੰ ਇੰਝ ਲੱਗਦਾ ਨਾ ਵੀ ਸ਼ਾਇਦ ਵੀ ਸਾਡਾ ਜਿਹੜਾ ਆਪਰੇਸ਼ਨ ਹੈ ਉਹ ਸਕਸੈਸਫੁਲ ਨਹੀਂ ਹੋਏਗਾ, ਅਸੀਂ ਸਫਲ ਨਹੀਂ ਹੋ ਪਾਵਾਂਗੇ, ਕਹਿੰਦੀ ਅਸੀਂ ਰੱਬ ਤੇ ਛੱਡ ਦਿੰਦੇ ਹਾਂ ਵੀ ਪਰਮਾਤਮਾ ਜੀ ਤੁਸੀਂ ਕਿਰਪਾ ਕਰਿਓ, ਹੁਣ ਸਾਡੇ ਵੱਸ ਕੁਝ ਨਹੀਂ, ਬਸ ਇੰਨੀ ਕੁ ਕਿਰਪਾ ਕਰਿਓ ਵੀ ਆਪ ਜੀ ਉਹ ਰਹਿਮਤ ਕਰਿਓ, ਆਪ ਜੀ ਰਹਿਮਤ ਵਰਤਾਇਓ, ਬਸ ਅੱਗੇ ਹੋ ਕੇ ਆਪ ਜੀ ਨਾ ਸੇਵਾ ਲੈ ਲਓ, ਸਤਿਗੁਰੂ ਆਪ ਜੀ ਆਪ ਜੀ ਸਾਡੇ ਤੋਂ ਕਾਰਜ ਇਹੋ ਜਿਹੇ ਹਿਸਾਬ ਨਾਲ ਕਰਾ ਲਓ ਵੀ ਤੇਰਾ ਨਾਂ ਵੱਡਾ ਹੋਵੇ ਤੇ ਇਸ ਮਰੀਜ਼ ਨੂੰ, ਇਸ ਪੇਸ਼ੈਂਟ ਨੂੰ ਅਸੀਂ ਬਚਾਉਣ ਦੇ ਵਿੱਚ ਕਾਮਯਾਬ ਹੋ ਜਾਈਏ। ਸਤਿਗੁਰੂ ਐਸੀ ਕਿਰਪਾ ਕਰਿਓ, ਮੇਰੇ ਮਾਲਕ ਜੀ ਐਸੀ ਮਿਹਰ ਕਰਿਓ। ਤੇ ਉਸ ਮਹਿਲਾ ਡਾਕਟਰ ਦੀ ਗੱਲ ਮੈਨੂੰ ਬੜੀ ਚੰਗੀ ਲੱਗੀ, ਬੜੀ ਇਹ ਗੱਲ ਭਾਈ। ਤੇ ਗੱਲ ਇਹ ਹੈ ਵੀ ਪਰਮਾਤਮਾ ਜਦੋਂ ਚਮਤਕਾਰ ਕਰਦਾ ਹੈ, ਹੁਣ ਉਹਨਾਂ ਤੋਂ ਸੇਵਾ ਲੈ ਲਈ, ਉਹਨੂੰ ਬਚਾ ਲਿਆ, ਤੇ ਕਹਿਣ ਤੋਂ ਭਾਵ ਵੀ ਬੜਾ ਚੰਗਾ ਹੋਇਆ। ਆਪਾਂ ਧਿਆਨ ਰੱਖਿਆ ਕਰੀਏ ਔਰ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹੀਏ, ਤੇ ਜਿੱਥੇ ਸਰਕਾਰਾਂ ਦੀ ਗਲਤੀ ਉਹਨੂੰ ਗਲਤ ਕਹੀਏ। ਇੱਥੇ ਗਲਤੀ ਹੈ ਕਿ ਸਾਡੇ ਤੋਂ ਗਊ ਟੈਕਸ ਵੀ ਵਸੂਲਿਆ ਜਾਂਦਾ ਹੈ, ਰੋਡ ਟੈਕਸ ਵੀ, ਤੇ ਪਰ ਦੋਨੋਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਸਹੀ ਕਰਕੇ ਦਿੱਤੀਆਂ ਜਾਂਦੀਆਂ। ਹੁਣ ਕਈ ਕਹਿੰਦੇ ਜੀ ਜਿਹੜੇ ਕੁਝ ਨੇ ਉਹਨੂੰ ਰੋਕਿਆ ਥੋੜ੍ਹੀ ਜਿਹਾ, ਤਾਂ ਬਹਾਨਾ ਬਣ ਗਿਆ ਜੀ। ਬਹਾਨਾ ਬਣ ਗਿਆ, ਪਰ ਜਦੋਂ ਆਪਣੇ ਤੇ ਪੈਂਦੀ ਹੈ ਫਿਰ ਵੀ ਤੁਸੀਂ ਇਹੀ ਗੱਲ ਕਹਿ ਕੇ ਟਾਲੋਗੇ ਕਿ ਬਹਾਨਾ ਜੀ, ਚਲੋ ਇਹ ਤਾਂ ਬਹਾਨਾ ਬਣ ਗਿਆ। ਨਹੀਂ ਨਹੀਂ ਪਿਆਰਿਓ, ਗੱਲ ਇਹ ਹੈ ਵੀ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ, ਪਰ ਜਦੋਂ ਆਪਣੇ ਤੇ ਬੀਤਦੀ ਆ ਪਤਾ ਤੇ ਫਿਰ ਲੱਗਦਾ ਆ। ਸੋ ਸਾਧ ਸੰਗਤ, ਇਹ ਬਹੁਤ ਵੱਡਾ ਚਮਤਕਾਰ ਹੈ। ਸੋ ਸਾਰਿਆਂ ਦੇ ਭਲੇ ਦੀ ਅਰਦਾਸ ਕਰਿਆ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ ਸਾਧ ਸੰਗਤ, ਤੇ ਹੋ ਸਕਦਾ ਪਰਮਾਤਮਾ ਸਾਡੀ ਅਰਦਾਸ ਪ੍ਰਵਾਨ ਕਰ ਲੇ। ਵੱਡੇ ਤੋਂ ਵੱਡੇ ਜਿਹੜੇ ਆਉਣ ਵਾਲੇ ਐਸੇ ਸਾਡੇ ਉੱਪਰ ਸੰਕਟ ਨੇ, ਪਰਮਾਤਮਾ ਉਹਨਾਂ ਨੂੰ ਟਾਲ ਸਕਦਾ ਹੈ। ਅਰਦਾਸਾਂ ਦੀ ਸ਼ਕਤੀ ਤੇ ਸਾਧ ਸੰਗਤ ਸਭ ਤੋਂ ਵੱਡੀ ਗੁਰੂ ਦੀ ਕਿਰਪਾ ਏਕੇ ਦੇ ਵਿੱਚ ਵਰਤਦੀ ਹੈ। ਜਦੋਂ ਸਾਰੇ ਮਿਲ ਕੇ ਹੱਥ ਜੋੜ ਕੇ ਦੋਵੇਂ ਅੰਦਰੋਂ ਭਾਵਨਾ ਦੇ ਨਾਲ ਮਿਲ ਕੇ ਆਪਾਂ ਅਰਦਾਸ ਕਰਦੇ ਹਾਂ ਤੇ ਪਿਆਰਿਓ ਉਹ ਅਰਦਾਸ ਜ਼ਰੂਰ ਪਰਮਾਤਮਾ ਦੇ ਦਰ ਤੇ ਕਬੂਲ ਹੁੰਦੀ ਹੈ। ਇਹ ਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਸਤਿਗੁਰੂ ਦੀ ਰਹਿਮਤ ਹੈ। ਸੋ ਪਿਆਰਿਓ ਆਪਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਸਮਝੀਏ। ਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।